ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ ਫਿਰ ਤੋਂ। ਤੇ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਾਇਦਾ ਨਹੀਂ ਹੋਇਆ, ਤੇ ਜਾਂ ਫਿਰ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਬਹੁਤ ਸਾਰੇ ਉਪਾਅ ਕਰ ਲਏ ਨੇ, ਸਾਨੂੰ ਕਿਸੇ ਵੀ ਉਪਾਅ ਦੇ ਨਾਲ ਕੋਈ ਵੀ ਫਾਇਦਾ ਨਹੀਂ ਹੋਇਆ। ਤਾਂ ਉਹਨਾਂ ਦੇ ਲਈ ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ, ਕਿਉਂਕਿ ਇਹ ਉਪਾਅ ਕਰਨ ਦੇ ਨਾਲ ਇਹ ਇੰਨਾ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਹੈ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਲਾਭ ਮਿਲੇਗਾ ਹੀ ਮਿਲੇਗਾ। ਕਿਉਂਕਿ ਹਰ ਇੱਕ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜ਼ਰੂਰੀ ਨਹੀਂ ਹੁੰਦਾ ਕਿ ਜੋ ਵੀ ਉਪਾਅ ਤੁਹਾਡੇ ਲਈ ਲੈ ਕੇ ਆਉਣੇ ਆ ਤੇ ਉਹ ਤੁਹਾਨੂੰ ਹਰ ਇੱਕ ਇਨਸਾਨ ਨੂੰ ਉਹ ਉਪਾਅ ਉਪਾਅ ਰਿਜ਼ਲਟ ਦੇਵੇ ਹੀ ਦੇਵੇ, ਕਿਉਂਕਿ ਹਰ ਇੱਕ ਮਨੁੱਖ ਦਾ, ਹਰ ਇੱਕ ਬੰਦੇ ਦਾ ਜਿਹੜਾ ਔਰਾ ਹੈ ਉਹ ਅਲੱਗ ਹੁੰਦਾ ਹੈ। ਕਹਿਣ ਦਾ ਭਾਵ ਕਿ ਕੁੰਡਲੀ, ਗ੍ਰਹਿ ਅਲੱਗ-ਅਲੱਗ ਹੁੰਦੇ ਨੇ। ਤੇ ਇਸ ਤਰ੍ਹਾਂ ਇਹੀ ਕਹਿਣਾ ਚਾਹੁੰਦੇ ਆ ਕਿ ਕਈ ਲੋਕਾਂ ਨੂੰ ਉਹ ਉਪਾਅ ਅਸਰ ਕਰ ਜਾਂਦਾ ਹੈ ਤੇ ਕਈ ਲੋਕਾਂ ਨੂੰ ਉਹ ਕੀਤਾ ਗਿਆ ਉਪਾਅ ਫਲ ਨਹੀਂ ਦਿੰਦਾ। ਤਾਂ ਇਸ ਕਰਕੇ ਹੁੰਦਾ ਕੀ ਹੈ ਕਿ ਪ੍ਰੋਬਲਮ ਕਿਹੜੀ ਹੁੰਦੀ ਹੈ? ਪ੍ਰੋਬਲਮ ਤਾਂ ਲਗਭਗ ਹਰ ਇੱਕ ਘਰ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਸੇਮ ਪ੍ਰੋਬਲਮ ਹੁੰਦੀ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਪ੍ਰੋਬਲਮ ਚੱਲ ਰਹੀ ਹੈ ਉਹ ਮੇਨ ਪ੍ਰੋਬਲਮ ਪੈਸੇ ਨੂੰ ਲੈ ਕੇ, ਕਿਸੇ ਨੂੰ ਜਾਂ ਬਿਮਾਰੀ ਦੀ ਪ੍ਰੋਬਲਮ, ਘਰ ਦੇ ਵਿੱਚ ਅਚਾਨਕ ਬਿਮਾਰੀ ਜ਼ਿਆਦਾ ਵੱਧ ਜਾਂਦੀ ਹੈ, ਰਿਲੇਸ਼ਨ ਦੀ ਪ੍ਰੋਬਲਮ, ਜੌਬ ਦੀ ਪ੍ਰੋਬਲਮ, ਕੋਈ ਨਾ ਕੋਈ ਕੰਮ ਹੈ ਜਿਸ ਨੂੰ ਲੈ ਕੇ ਤੁਸੀਂ ਡਿਪਰੈਸ਼ਨ, ਟੈਨਸ਼ਨ ਦੇ ਸ਼ਿਕਾਰ ਹੋ ਰਹੇ ਹੋ, ਤੇ ਟੈਨਸ਼ਨ ਵੀ ਇੱਕ ਤਰ੍ਹਾਂ ਦੀ ਬਿਮਾਰੀ ਹੈ। ਤੇ ਜਾਂ ਫਿਰ ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਨਾ ਹੈ, ਬਿਜ਼ਨਸ ਨੂੰ ਲੈ ਕੇ ਪ੍ਰੋਬਲਮ ਹੈ। ਤਾਂ ਤੁਸੀਂ ਦੇਖੋ ਕਿ ਇਹ ਸਾਰੀਆਂ ਪ੍ਰੋਬਲਮ ਲਗਭਗ ਕਾਮਨ ਨੇ, ਹਰ ਇੱਕ ਘਰ ਦੇ ਵਿੱਚ ਇਹੀ ਸੇਮ ਪ੍ਰੋਬਲਮ ਹੁੰਦੀਆਂ ਨੇ। ਤੇ ਇਹ ਸਾਰੀਆਂ ਸੇਮ ਪ੍ਰੋਬਲਮ ਨੇ ਜਿਹੜੀਆਂ ਸਾਡੀਆਂ ਇਹ ਪੈਸੇ ਦੇ ਨਾਲ ਹੀ ਸੰਬੰਧਿਤ ਨੇ। ਤੇ ਆ ਕੇ ਗੱਲ ਇੱਥੇ ਮੁੱਕਦੀ ਹੈ ਕਿ ਜਿੰਨੀਆਂ ਵੀ ਪ੍ਰੋਬਲਮ ਨੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਉਹ ਸਾਰੀਆਂ ਪੈਸੇ ਨੂੰ ਲੈ ਕੇ ਨੇ। ਤਾਂ ਇਸ ਕਰਕੇ ਇੱਕ ਹੀ ਉਪਾਅ ਨਹੀਂ ਹੁੰਦਾ, ਲੱਖਾਂ ਤੇ ਹਜ਼ਾਰਾਂ ਉਪਾਅ ਤੇ ਟੋਟਕੇ ਹੁੰਦੇ ਆ, ਤੇ ਉਹਨਾਂ ਦੇ ਵਿੱਚੋਂ ਕਿਹੜੇ ਮਨੁੱਖ ਨੂੰ ਕਿਹੜਾ ਉਪਾਅ ਫਿੱਟ ਬੈਠ ਜਾਵੇ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਇਸ ਕਰਕੇ ਕੀ ਹੁੰਦਾ ਕਿ ਅਲੱਗ-ਅਲੱਗ ਤੇ ਨਵੇਂ-ਨਵੇਂ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਜੋ ਕਿ ਉਹ ਹਰ ਇੱਕ ਉਪਾਅ ਅਸੀਂ ਕਰੀਏ ਪੂਰੇ ਵਿਸ਼ਵਾਸ ਦੇ ਨਾਲ, ਤੇ ਉਹਨਾਂ ਦੇ ਵਿੱਚੋਂ ਕਿਹੜਾ ਉਪਾਅ ਸਾਡੇ ਤੇ ਸੈੱਟ ਬੈਠੇ ਇਸ ਦੇ ਬਾਰੇ ਅਸੀਂ ਖੁਦ ਵੀ ਨਹੀਂ ਜਾਣ ਸਕਦੇ। ਤੇ ਇਸ ਦੇ ਨਾਲ ਨਾਲ ਅਸੀਂ ਜਿੰਨੇ ਵੀ ਉਪਾਅ ਤੁਹਾਡੇ ਲਈ ਲੈ ਕੇ ਆਉਣੇ ਆ ਨਾ, ਉਹ ਬਹੁਤ ਹੀ ਜ਼ਿਆਦਾ ਸਿੰਪਲ ਤੇ ਸਰਲ ਲੈ ਕੇ ਆਉਣੇ ਆ, ਜਿਸ ਦੇ ਵਿੱਚ ਨਾ ਹੀ ਤੁਹਾਡਾ ਕੋਈ ਬਹੁਤਾ ਪੈਸਾ ਖਰਚ ਹੋਵੇ ਤੇ ਨਾ ਹੀ ਤੁਹਾਡਾ ਕੋਈ ਬਹੁਤਾ ਸਮਾਂ ਖਰਚ ਹੋਵੇ, ਕਿਉਂਕਿ ਅੱਜ ਕੱਲ੍ਹ ਤਾਂ ਸਮੇਂ ਦੇ ਬਹੁਤ ਜ਼ਿਆਦਾ ਲੋਕ ਬਿਜੀ ਹੋ ਚੁੱਕੇ ਨੇ। ਕਿਸੇ ਦੇ ਕੋਲ ਇੰਨਾ ਜ਼ਿਆਦਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਆਪਣੇ ਕੰਮਾਂ ਕਾਰਾਂ ਤੋਂ ਵਿਹਲ ਹੋ ਕੇ ਕੁਝ ਸਮਾਂ ਇੱਧਰ ਦੇ ਸਕੇ। ਤਾਂ ਇਸ ਕਰਕੇ ਇਹਨਾਂ ਉਪਾਅ ਨੂੰ ਕਰਨ ਦੇ ਲਈ ਨਾ ਤਾਂ ਪੈਸਾ ਖਰਚ ਹੁੰਦਾ ਹੈ ਤੇ ਨਾ ਹੀ ਬਹੁਤਾ ਸਮਾਂ ਵੇਸਟ ਹੁੰਦਾ ਹੈ।
ਕਿਉਂਕਿ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਹੀ ਅਸੀਂ ਇਹ ਉਪਾਅ ਕਰ ਸਕਦੇ ਹਾਂ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਬਾਹਰੋਂ ਬਾਜ਼ਾਰ ਤੋਂ ਜਾ ਕੇ ਵੀ ਲਿਆ ਸਕਦੇ ਹੋ, ਜੇਕਰ ਤੁਸੀਂ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਚਾਹੁੰਦੇ ਹੋ। ਤਾਂ ਇੰਨੀ ਮਿਹਨਤ ਤਾਂ ਆਪਾਂ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਕਰ ਹੀ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਉਹ ਇੱਕ ਮੋਚੀ ਦਾ ਉਪਾਅ ਹੈ, ਕਿਉਂਕਿ ਮੋਚੀ ਨੂੰ ਤਾਂ ਅਕਸਰ ਹੀ ਸਾਰੇ ਲੋਕ ਜਾਣਦੇ ਹੋਣਗੇ ਕਿ ਆਪਾਂ ਕਈ ਵਾਰ ਫੁੱਟਪਾਥ ਤੇ ਬੈਠੇ ਮੋਚੀ ਨੂੰ ਕਈ ਵਾਰ ਦੇਖਿਆ ਹੋਵੇਗਾ। ਤੇ ਅੱਜ ਅਸੀਂ ਉਸੇ ਹੀ ਉਪਾਅ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਤੇ ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਉਪਾਅ ਹੈ, ਕਿਉਂਕਿ ਇਹ ਉਪਾਅ ਕਰਨ ਦੇ ਨਾਲ ਜੋ ਤੁਹਾਡੇ ਰਾਹੂ, ਕੇਤੂ, ਸ਼ਨੀ ਨੇ ਉਹ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਣਗੇ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਰਾਹੂ ਦੀ, ਰਾਹੂ ਚਾਹੇ ਨਾ ਤੇ ਤੁਹਾਨੂੰ ਅਚਾਨਕ ਹੀ ਧਨ ਦੇ ਨਾਲ ਮਾਲਾਮਾਲ ਕਰ ਸਕਦਾ ਹੈ, ਤੁਹਾਨੂੰ ਖੁਸ਼ ਕਰ ਸਕਦਾ ਹੈ, ਤੁਹਾਡੇ ਤੇ ਖੁਸ਼ ਹੋ ਕੇ ਤੁਹਾਨੂੰ ਰਾਤੋਂ ਰਾਤ ਕਰੋੜਪਤੀ ਬਣਾ ਸਕਦਾ ਹੈ। ਤੇ ਜੇਕਰ ਇਸ ਦੇ ਉਲਟ ਗੱਲ ਕਰੀਏ, ਰਾਹੂ ਤੁਹਾਡੇ ਤੇ ਨਾਰਾਜ਼ ਹੋ ਜਾਵੇ, ਕਮਜ਼ੋਰ ਪੈ ਜਾਵੇ, ਤਾਂ ਤੁਸੀਂ ਸਮਝ ਲਓ ਕਿ ਇਸ ਦੇ ਉਲਟ ਤੁਹਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਜਾਂ ਫਿਰ ਘਰ ਦੇ ਵਿੱਚ ਆਰਥਿਕ ਸਥਿਤੀ ਗਰੀਬੀ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਤੇ ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਮੋਚੀ ਦਾ ਉਪਾਅ ਲੈ ਕੇ ਆਏ ਹਾਂ ਨਾ, ਤੇ ਇਸ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਣਾ, ਕਿਉਂਕਿ ਹੋ ਸਕਦਾ ਹੈ ਕਿ ਜੇਕਰ ਤੁਸੀਂ ਵੀਡੀਓ ਨੂੰ ਅੱਗੇ ਕਰ ਕਰਕੇ ਦੇਖੋਗੇ ਤਾਂ ਉੱਥੇ ਹੀ ਅਗਰ ਤੁਹਾਡਾ ਕੋਈ ਉਪਾਅ ਮਿਸ ਹੋ ਜਾਵੇ ਤਾਂ ਫਿਰ ਬਾਅਦ ਦੇ ਵਿੱਚ ਤੁਸੀਂ ਸੋਚੋਗੇ ਤੇ ਕਹੋਗੇ ਕਿ ਸਾਨੂੰ ਤਾਂ ਇਸ ਉਪਾਅ ਦਾ ਕੋਈ ਵੀ ਅਸਰ ਨਹੀਂ ਹੋਇਆ। ਤੇ ਆਓ ਮੇਨ ਗੱਲ ਕਰਦੇ ਹਾਂ ਉਪਾਅ ਦੇ ਬਾਰੇ। ਤੇ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਰਨਾ ਕੀ ਹੋਵੇਗਾ, ਜਿਹੜੀਆਂ ਤੁਸੀਂ ਘਰ ਦੀਆਂ ਚੱਪਲਾਂ ਯੂਜ਼ ਕਰਦੇ ਹੋ, ਜਾਂ ਤਾਂ ਉਹ ਚੱਪਲਾਂ ਹੋਣਗੀਆਂ, ਬੂਟ ਹੋਣਗੇ ਜਾਂ ਫਿਰ ਜੁੱਤੀ ਹੋਵੇਗੀ, ਤੇ ਜਾਂ ਫਿਰ ਜਿਹੜਾ ਅਸੀਂ ਕੋਈ ਬੂਟ ਜੁੱਤੀ ਪੈਰਾਂ ਦੇ ਵਿੱਚ ਪਾਇਆ ਹੋਇਆ। ਤੇ ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਜਦੋਂ ਅਸੀਂ ਮੋਚੀ ਦੇ ਕੋਲ ਜਾਣਾ ਹੈ, ਜਿਹੜੀਆਂ ਵੀ ਅਸੀਂ ਆਪਣੀਆਂ ਕੋਈ ਜੁੱਤੀਆਂ, ਬੂਟ ਜਾਂ ਫਿਰ ਚੱਪਲਾਂ ਲੈ ਕੇ ਜਾਣਾ ਹੈ, ਤੇ ਤੁਸੀਂ ਕੀ ਕਰਨਾ, ਜਿਹੜੀਆਂ ਚੱਪਲਾਂ ਤੁਹਾਡੀਆਂ ਫਟ ਚੁੱਕੀਆਂ ਨੇ ਤੇ ਜਾਂ ਫਿਰ ਟੁੱਟ ਚੁੱਕੀਆਂ ਨੇਗੀਆਂ, ਪੁਰਾਣੀਆਂ ਹੋ ਚੁੱਕੀਆਂ ਨੇਗੀਆਂ ਨੇ, ਇਸ ਤਰ੍ਹਾਂ ਦੀਆਂ ਤੁਸੀਂ ਜੁੱਤੀਆਂ ਜਾਂ ਫਿਰ ਚੱਪਲਾਂ ਤੁਸੀਂ ਲੱਭਣੀਆਂ ਨੇ। ਪਰ ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜੀ ਜੁੱਤੀ ਚੱਪਲ ਤੁਸੀਂ ਲੱਭ ਰਹੇ ਹੋ ਨਾ, ਉਹ ਤੁਸੀਂ ਐਟਲੀਸਟ ਪਾਈ ਹੋਵੇ, ਯੂਜ਼ ਕੀਤੀ ਹੋਵੇ।
ਕਹਿਣ ਦਾ ਭਾਵ ਇਹੀ ਹੈ ਕਿ ਜਿਹੜੀ ਤੁਹਾਡੀ ਉਹ ਐਨਰਜੀ ਹੈ ਉਹ ਉਸ ਜੁੱਤੀ ਦੀ ਵਿੱਚ, ਉਸ ਚੱਪਲ ਦੇ ਵਿੱਚ ਆਉਣੀ ਚਾਹੀਦੀ ਏ, ਕਿਉਂਕਿ ਫਿਰ ਹੀ ਤੁਹਾਨੂੰ ਉਸ ਉਪਾਅ ਦਾ ਫਲ ਮਿਲੇਗਾ ਜਿਹੜਾ ਉਪਾਅ ਤੁਸੀਂ ਕਰਨ ਜਾ ਰਹੇ ਹੋ। ਤੇ ਇਸ ਤਰੀਕੇ ਦੇ ਨਾਲ ਇਹ ਜੁੱਤੀਆਂ ਨੂੰ ਤੁਸੀਂ ਜਿਹੜੀਆਂ ਟੁੱਟੀਆਂ ਹੋਈਆਂ ਨੇ, ਫਟੀਆਂ ਹੋਈਆਂ ਨੇ, ਉਹਨਾਂ ਨੂੰ ਤੁਸੀਂ ਮੋਚੀ ਦੇ ਕੋਲ ਲੈ ਕੇ ਜਾਣਾ ਹੈ। ਪਰ ਜਿਹੜੇ ਲੋਕ ਇਹ ਸੋਚਣਗੇ ਕਿ ਸਾਡੇ ਕੋਲ ਫਟੀਆਂ ਹੋਈਆਂ, ਟੁੱਟੀਆਂ ਹੋਈਆਂ ਜੁੱਤੀਆਂ ਜਾਂ ਚੱਪਲਾਂ ਨਹੀਂ ਹੈਗੀਆਂ ਤੇ ਤੁਹਾਡੇ ਕੋਲ ਬੂਟ ਹੋਣਗੇ ਪਾਲਿਸ਼ ਕਰਨ ਦੇ ਲਈ, ਤੇ ਤੁਸੀਂ ਆਪਣੇ ਬੂਟ ਪਾਲਿਸ਼ ਕਰਾਉਣ ਦੇ ਲਈ ਮੋਚੀ ਦੇ ਕੋਲ ਲੈ ਕੇ ਜਾ ਸਕਦੇ ਹੋ। ਕਹਿਣ ਦਾ ਭਾਵ ਇਹੀ ਹੈ ਕਿ ਦੋ ਤਿੰਨ ਚੱਪਲ ਦੇ ਜੋੜੇ ਜਾਂ ਫਿਰ ਬੂਟ ਦੇ ਜੋੜੇ ਅਸੀਂ ਮੋਚੀ ਦੇ ਕੋਲ ਲੈ ਕੇ ਜਾਣੇ ਆ। ਇਸ ਤੋਂ ਘੱਟ ਨਾ ਹੁਣ ਕਮ ਸੇ ਕਮ ਦੋ ਹੋਣੇ ਤਾਂ ਬਹੁਤ ਜ਼ਰੂਰੀ ਨੇ। ਤੇ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਮੋਚੀ ਦੇ ਕੋਲ ਆਪਣੇ ਬੂਟ ਜਾਂ ਚੱਪਲਾਂ ਲੈ ਕੇ ਜਾਓਗੇ ਤੇ ਉਹ ਤੁਹਾਡੇ ਤੋਂ ਜੋ ਵੀ ਆਪਣੀ ਮਿਹਨਤ, ਜੋ ਵੀ ਆਪਣਾ ਧਨ ਮੰਗੇਗਾ ਕਿ ਇਹ ਦਸ ਰੁਪਏ ਇਸ ਦੇ ਲੱਗਣਗੇ ਜਾਂ ਵੀਹ, ਜਾਂ ਫਿਰ ਉਹ ਜਿੰਨੇ ਵੀ ਮੰਗੇਗਾ, ਤੇ ਉਸ ਦੇ ਨਾਲ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਬਹਿਸਬਾਜ਼ੀ ਨਹੀਂ ਕਰਨੀ ਕਿ ਅਸੀਂ ਇੰਨੇ ਹੀ ਪੈਸੇ ਦੇਵਾਂਗੇ ਜਾਂ ਘੱਟ ਕਰਨ ਦੇ ਬਾਰੇ। ਕਹਿਣ ਦਾ ਭਾਵ ਇਹੀ ਹੈ ਕਿ ਤੁਸੀਂ ਤੋੜ-ਫੋੜ ਨਹੀਂ ਕਰਨੀ ਕਿ ਜਿੰਨੇ ਪੈਸੇ ਉਹ ਮੰਗੇਗਾ ਤੁਹਾਡੇ ਤੋਂ ਤੁਸੀਂ ਉਨੇ ਪੈਸੇ ਹੀ ਉਹਨੂੰ ਦੇ ਦੇਣੇ ਨੇ। ਤੇ ਇਸ ਦੇ ਨਾਲ ਨਾਲ ਤੁਸੀਂ ਇਸ ਗੱਲ ਨੂੰ ਵੀ ਨੋਟ ਕਰ ਲਓ ਕਿ ਜਿਹੜੇ ਮੋਚੀ ਨੂੰ ਦੇਣ ਦੇ ਲਈ ਤੁਸੀਂ ਪੈਸੇ ਲੈ ਕੇ ਜਾਣੇ ਆ ਨਾ, ਉਹ ਤੁਸੀਂ ਨੋਟ ਦੇ ਵਿੱਚ ਨਹੀਂ ਲੈ ਕੇ ਜਾਣੇ, ਉਹ ਤੁਸੀਂ ਸਿੱਕੇ ਦੇ ਰੂਪ ਵਿੱਚ ਲੈ ਕੇ ਜਾਣੇ ਆ। ਕਹਿਣ ਦਾ ਭਾਵ ਕਿ ਸਿੱਕੇ ਹੀ ਲੈ ਕੇ ਜਾਣੇ ਨੇ, ਕਿਉਂਕਿ ਸਿੱਕੇ ਦੀ ਜਿਹੜੀ ਐਨਰਜੀ, ਜਿਹੜੀ ਉਹ ਧਾਤੂ ਦਾ ਬਣਿਆ ਹੋਇਆ, ਉਹ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੀ ਹੋਈ ਹੈ ਤੇ ਇਸ ਕਰਕੇ ਤੁਸੀਂ ਸਿੱਕੇ ਹੀ ਲੈ ਕੇ ਜਾਣੇ ਆ। ਜਿਵੇਂ ਕਿ ਪੰਜ ਦੇ, ਦਸ ਦੇ, ਦੋ ਦੇ, ਇੱਕ ਦੇ, ਇਸ ਤਰੀਕੇ ਦੇ ਨਾਲ ਸਿੱਕੇ ਜਿਹੜੇ ਹੁੰਦੇ ਆ ਉਹ ਤੁਸੀਂ ਤੀਹ, ਚਾਲੀ ਜਾਂ ਪੰਜਾਹ ਜਾਂ ਤੁਹਾਡੇ ਕੋਲ ਜਿੰਨੇ ਵੀ ਹੈਗੇ ਆ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਜਦੋਂ ਤੁਸੀਂ ਆਪਣੀ ਚੱਪਲ ਜੁੱਤੀ ਦਾ ਕੰਮ ਕਰਾਉਣ ਤੋਂ ਬਾਅਦ ਦੇ ਵਿੱਚ ਮੋਚੀ ਨੂੰ ਪੈਸੇ ਦੇਣੇ ਹੋਣਗੇ ਤਾਂ ਉਹ ਤੁਸੀਂ ਸਿੱਕੇ ਹੀ ਦੇਣੇ ਆ, ਤੇ ਜਿਹੜੇ ਸਿੱਕੇ ਵੀ ਤੁਸੀਂ ਦੇਣੇ ਆ ਉਹ ਵੀ ਤੁਸੀਂ ਆਪਣੇ ਸੱਜੇ ਹੱਥ ਦੇ ਨਾਲ ਉਸ ਨੂੰ ਫੜਾਉਣੇ ਨੇ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਚੱਪਲ ਜੁੱਤੀ ਤੁਸੀਂ ਲੈ ਕੇ ਗਏ ਸੀ, ਜਦੋਂ ਉਹ ਠੀਕ ਹੋ ਜਾਂਦੀ ਹੈ ਤਾਂ ਤੁਸੀਂ ਸਿੱਧਾ ਉੱਥੋਂ ਆਪਣੀ ਚੱਪਲ ਜੁੱਤੀ ਜੋ ਵੀ ਲੈ ਕੇ ਗਏ ਸੀ ਉਸ ਨੂੰ ਚੁੱਕ ਕੇ ਸਿੱਧਾ ਆਪਣੇ ਘਰ ਵਾਪਸ ਆਉਣਾ ਹੈ। ਨਾ ਹੀ ਤਾਂ ਤੁਸੀਂ ਕਿਤੇ ਰੁਕਣਾ ਹੈ ਤੇ ਨਾ ਹੀ ਫਿਰ ਮੁੜ ਕੇ ਤੁਸੀਂ ਪਿੱਛੇ ਦੇਖਣਾ। ਇਹ ਇਸ ਕਰਕੇ ਕਰਨਾ ਹੈ ਕਿ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਮੋਚੀ ਵਾਲੀ ਜਗ੍ਹਾ ਤੇ ਰਾਹੂ ਕੇਤੂ ਜਿਵੇਂ ਕਿ ਬਹੁਤ ਜ਼ਿਆਦਾ ਇਹਨਾਂ ਦੀ ਐਨਰਜੀ ਹੁੰਦੀ ਏ, ਤੇ ਤੁਸੀਂ ਕੀ ਕਰ ਰਹੇ ਹੋ ਇਸ ਸਮੇਂ, ਉਪਾਅ ਕਰਦੇ ਸਮੇਂ ਉਸ ਐਨਰਜੀ ਨੂੰ ਆਪਣੇ ਘਰ ਦੇ ਵਿੱਚ ਤੁਸੀਂ ਲੈ ਕੇ ਜਾ ਰਹੇ ਹੋ। ਇਸ ਕਰਕੇ ਤੁਸੀਂ ਬਿਲਕੁਲ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ ਤੇ ਤੁਸੀਂ ਦੇਖੋਗੇ ਕਿ ਦੋ ਤੋਂ ਤਿੰਨ ਦਿਨ ਦੇ ਅੰਦਰ ਅੰਦਰ ਤੁਹਾਨੂੰ ਆਪਣੇ ਘਰ ਦੇ ਵਿੱਚ ਫਰਕ ਨਜ਼ਰ ਆਵੇਗਾ। ਜਿਵੇਂ ਕਿ ਤੁਹਾਨੂੰ ਦੱਸਿਆ ਹੈ ਕਿ ਰਾਹੂ ਚਾਹੇ ਰਾਹੂ ਚਾਹੇ ਤਾਂ ਤੁਹਾਨੂੰ ਰੋੜਪਤੀ ਵੀ ਬਣਾ ਸਕਦਾ ਹੈ ਤੇ ਜੇਕਰ ਉਹ ਚਾਹੇ ਤਾਂ ਤੁਹਾਨੂੰ ਰੋੜਪਤੀ ਤੋਂ ਕਰੋੜਪਤੀ ਵੀ ਬਣਾ ਸਕਦਾ ਹੈ।
ਇਸ ਕਰਕੇ ਤੁਸੀਂ ਕੀ ਕਰਨਾ, ਆਪਣੇ ਘਰ ਦੀਆਂ ਪੁਰਾਣੀਆਂ ਚੱਪਲਾਂ, ਬੂਟ, ਜੁੱਤੀ ਕੱਢੋ ਤੇ ਮੋਚੀ ਦੇ ਕੋਲ ਜਾਓ, ਉਹਨਾਂ ਨੂੰ ਠੀਕ ਕਰਾਓ। ਠੀਕ ਕਰਾ ਕੇ ਸਿੱਕੇ ਦੇ ਕੇ ਲੈ ਕੇ ਵਾਪਸ ਆਓ ਠੀਕ ਕਰਾ ਕੇ, ਤੇ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਹ ਨਹੀਂ ਕਹਿ ਰਹੇ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਸਿਰਫ ਪੈਸੇ ਦੀ ਪਰੇਸ਼ਾਨੀ ਹੀ ਦੂਰ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ, ਇਸ ਦਾ ਪ੍ਰਯੋਗ ਕਰਨ ਦੇ ਨਾਲ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੋਵੇਗੀ, ਉਹ ਹਰ ਇੱਕ ਪਰੇਸ਼ਾਨੀ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਵੇਗੀ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰੋ। ਜੇਕਰ ਤੁਹਾਨੂੰ ਇਸ ਉਪਾਅ ਦਾ ਅਸਰ ਦਿਖਾਈ ਦਿੰਦਾ ਹੈ, ਅਸਰ ਲੱਗਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਰਿਪੀਟ ਵੀ ਕਰ ਸਕਦੇ ਹੋ, ਕਹਿਣ ਦਾ ਭਾਵ ਕਿ ਦੁਬਾਰਾ ਵੀ ਕਰ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੀ ਟੁੱਟੀ ਹੋਈ ਆਪਣੀ ਚੱਪਲ ਚੁੱਕ ਕੇ ਤੇ ਮੋਚੀ ਦੇ ਕੋਲ ਜਾ ਸਕਦੇ ਹੋ ਤੇ ਤੁਹਾਡੀ ਹਰ ਤਰ੍ਹਾਂ ਦੀ ਪਰੇਸ਼ਾਨੀ ਹੈ ਜਿਹੜੀ ਉਹ ਦੂਰ ਹੋਵੇਗੀ। ਇਹ ਸੀ ਪਹਿਲਾ ਉਪਾਅ, ਤੇ ਇਸ ਦੇ ਨਾਲ ਨਾਲ ਇੱਕ ਹੋਰ ਛੋਟਾ ਜਿਹਾ ਉਪਾਅ ਵੀ ਤੁਸੀਂ ਕਰ ਸਕਦੇ ਹੋ। ਜਿਵੇਂ ਕਿ ਅਕਸਰ ਆਪਾਂ ਦੇਖਦੇ ਹੀ ਹਾਂ ਰੇਲਵੇ ਸਟੇਸ਼ਨ ਤੇ ਜਾਂ ਫਿਰ ਕਿਸੇ ਵੀ ਧਾਰਮਿਕ ਸਥਾਨ ਤੇ ਬਾਹਰ ਕੋਈ ਭਿਖਾਰੀ ਬੈਠੇ ਹੁੰਦੇ ਆ ਮੰਗਣ ਵਾਲੇ, ਉਹਨਾਂ ਨੂੰ ਤੁਸੀਂ ਕੀ ਕਰਨਾ ਹੈ ਕਿ ਇੱਕ ਕੰਬਲ ਜ਼ਰੂਰ ਦਾਨ ਕਰੋ, ਕਿਉਂਕਿ ਆਪਣੇ ਘਰ ਦੇ ਵਿੱਚ ਹੁੰਦਾ ਹੀ ਇਹ ਕੰਬਲ, ਤੇ ਉਹ ਤੁਸੀਂ ਵਧੀਆ ਵਾਲਾ ਜੇਕਰ ਤੁਹਾਡੇ ਘਰ ਦੇ ਵਿੱਚ ਕੰਬਲ ਹੈ ਤਾਂ ਤੁਸੀਂ ਭਿਖਾਰੀ ਨੂੰ ਦੇ ਦਿਓ। ਇਹ ਨਹੀਂ ਹੈਗਾ ਕਿ ਅਸੀਂ ਜੇਕਰ ਭਿਖਾਰੀ ਨੂੰ ਜਾਂ ਲੋੜਵੰਦ ਨੂੰ ਕੋਈ ਕੱਪੜਾ ਦੇਣਾ ਹੈ ਤਾਂ ਕੀ ਕਰਨਾ ਕਿ ਅਸੀਂ ਫਟਿਆ ਹੋਇਆ, ਘਸਿਆ ਹੋਇਆ ਕੋਈ ਪੁਰਾਣਾ ਕੰਬਲ ਦੇ ਦਈਏ, ਤਾਂ ਉਸ ਦਾ ਕੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਾਇਦਾ ਨਹੀਂ ਹੁੰਦਾ ਗਾ। ਤੁਸੀਂ ਕੀ ਕਰਨਾ, ਕੋਈ ਵਧੀਆ ਜਿਹਾ ਕੰਬਲ ਹੋਵੇ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰਦੇ ਹੋ, ਉਹ ਵਾਲਾ ਕੰਬਲ ਤੁਸੀਂ ਦੇ ਸਕਦੇ ਹੋ। ਉਹ ਕੰਬਲ ਉਹਨਾਂ ਨੂੰ ਦਾਨ ਕਰਕੇ ਆਓ ਤੇ ਇਸ ਦੇ ਨਾਲ ਜਿਹੜਾ ਤੁਹਾਡਾ ਰਾਹੂ ਏ ਉਹ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਰਾਹੂ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਖੁਸ਼ ਹੋਵੇਗਾ ਤੇ ਤੁਹਾਡੇ ਉੱਪਰ ਇੰਨੀ ਪੈਸਿਆਂ ਦੀ ਵਰਖਾ ਹੋਵੇਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਇਸ ਉਪਾਅ ਨੂੰ ਤੁਸੀਂ ਬੁੱਧਵਾਰ ਤੋਂ ਸ਼ੁਰੂ ਕਰਨਾ ਤੇ ਬੁੱਧਵਾਰ ਤੋਂ ਸ਼ੁਰੂ ਕਰਕੇ ਦੇਖੋਗੇ ਕਿ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਿੰਨੇ ਜ਼ਿਆਦਾ ਚੇਂਜਸ ਆ ਰਹੇ ਨੇ। ਜਿੰਨੇ ਤੁਹਾਡੇ ਘਰ ਦੇ ਵਿੱਚ ਪਰਿਵਰਤਨ ਆਉਣਗੇ ਉਹ ਤੁਹਾਨੂੰ ਖੁਦ ਨਜ਼ਰ ਆਉਣਗੇ। ਤੇ ਜਿਨ੍ਹਾਂ ਲੋਕਾਂ ਨੂੰ ਹਮੇਸ਼ਾ ਇਹ ਸ਼ਿਕਾਇਤ ਰਹਿੰਦੀ ਹੈ ਕਿ ਇਸ ਉਪਾਅ ਦੇ ਨਾਲ ਸਾਨੂੰ ਕੁਝ ਵੀ ਫਰਕ ਨਹੀਂ ਪੈ ਰਿਹਾ, ਇਸ ਦਾ ਸਾਨੂੰ ਕੋਈ ਫਲ ਨਹੀਂ ਮਿਲ ਰਿਹਾ, ਉਹਨਾਂ ਲੋਕਾਂ ਦੇ ਲਈ ਖਾਸ ਕਰਕੇ ਇਹ ਉਪਾਅ ਬਹੁਤ ਹੀ ਕਾਰਗਰ ਸਿੱਧ ਹੋਣ ਵਾਲਾ ਹੈ, ਕਿਉਂਕਿ ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਹਾਂਜੀ, ਇਹ ਸੀ ਜੀ ਸਾਡਾ ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਹ ਅੱਜ ਦੀ ਵੀਡੀਓ ਤੇ ਉਪਾਅ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।